ਇਹ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਸੀ ਇਹਨਾਂ ਨੂੰ ਕੀਤੇ ਬਿਜੀਲੈਂਸ ਮੰਤਰੀ ਸਾਹਿਬ ਨੂੰ ਮਿਲੇ ਮੰਤਰੀ ਸਾਹਿਬ ਨੇ ਬਿਜੀਲੈਂਸ ਨੂੰ ਡਿਪਾਰਟਮੈਂਟ ਜਿਹੜਾ ਮੰਤਰੀ ਸਾਹਿਬ ਨੇ ਡਾਇਰੈਕਟਰ ਸਾਹਿਬ ਨੂੰ ਮਾਰਕ ਕੀਤੀ ਡਾਇਰੈਕਟਰ ਸਾਹਿਬ ਨੇ ਲੋਕਲ ਬਾਡੀਦਿਆਂ ਨੇ ਸੀਵੀਓ ਸਾਹਿਬ ਦੀ ਡਿਊਟੀ ਲਈ ਤੇ ਟੀਮ ਅੱਜ ਆਈ ਹੈ ਇਹਦੇ ਵਿੱਚ ਵੱਡੇ-ਵੱਡੇ ਐਨਓਸੀ ਦਾ ਘਪਲਾ ਹੋਇਆ ਜਿਵੇਂ ਪੇਮੈਂਟਾਂ ਦਾ ਜਿਹੜੇ ਘਪਲੇ ਨੇ ਜਿਵੇਂ ਇਹਨਾਂ ਨੇ ਬਿਜਲੀ ਦੇ ਟੈਂਡਰ ਲੱਗੇ ਹੋਏ ਨੇ ਉਹਦੀਆਂ ਕੁਟੇਸ਼ਨਾਂ ਪਾ ਕੇ ਇਹਨਾਂ ਨੇ ਕੰਮ ਕੀਤੇ ਨੇ ਜਦੋਂ ਜੀ ਟੈਂਡਰ ਲੱਗਿਆ ਹੁੰਦਾ ਉਹ ਤੋਂ ਕੰਡੀਸ਼ਨ ਆਪਾਂ ਲਾ ਨਹੀਂ ਸਕਦੇ ਇਹਦੇ ਵਿੱਚ ਬਹੁਤ ਵੱਡੇ ਵੱਡੇ ਘਾਪਲੇ ਨੇ ਕਈ ਮਹੀਨਿਆਂ ਤੋਂ ਅਸੀਂ ਸ਼ਿਕਾਇਤ ਕਰਦੇ ਆ ਰਹੇ ਸੀ ਪਰ ਅੱਜ ਇਹ ਸਾਡੀ ਸ਼ਿਕਾਇਤ ਲਈ ਇੱਥੇ ਇਨਕੁਆਰੀ ਕਰਨ ਆ ਰਹੇ ਨੇ ਅੱਜ ਸਾਰਾ ਕੁਝ ਇੱਕ ਪਾਸੇ ਪੜਦਾ ਪਾਸ ਹੋ ਜਾਊਗਾ ਵੀ ਕਿੰਨੇ ਘਾਪਲੇ ਇਹਨਾਂ ਨੇ ਇੱਥੇ ਨਗਰ ਕੌਂਸਲ ਕਿਤੇ ਨੇ ਏਨੂਸੀਆਂ ਦੇ ਬਹੁਤ ਵੱਡੇ ਘਾਪਲੇ ਨੇ ਨਕਸ਼ੇ ਦੇ ਵਿੱਚ ਬਹੁਤ ਵੱਡੇ ਘਾਪਲੇ ਨੇ ਹੋਰ ਕਈ ਕੰਬਾਂ ਦੇ ਵਿੱਚ ਬਹੁਤ ਘਾਪਲੇ ਨੇ ਕਿੰਨੇ ਸਮੇਂ ਪਹਿਲਾਂ ਦਿੱਤੀ ਸੀ ਅਪਲੀਕੇਸ਼ਨ ਇਹ ਕਰਦੇ ਨੇ ਤਾਂ ਸਾਨੂੰ ਸਾਲ ਹੋ ਗਿਆ ਜੀ ਇਹਨਾਂ ਐਪਲੀਕੇਸ਼ਨਾਂ ਨੂੰ ਪਰ ਕੋਈ ਗੌਰ ਨਹੀਂ ਹੋਈ ਗੌਰ ਅੱਜ ਹੋ ਰਹੀ ਹੈ ਇੱਥੇ ਤੇ ਅਸੀਂ ਬਾਰ ਬਾਰ ਏਡੀਸੀ ਸਾਹਿਬ ਨੂੰ ਡਾਇਰੈਕਟਰ ਸਾਹਿਬ ਨੂੰ ਕਈ ਚਿੱਠੀਆਂ ਪਾਈਆਂ ਪਰ ਇਹਨਾਂ ਦੇ ਕੋਈ ਗੌਰ ਨਹੀਂ ਹੋਈ ਗੰਗਾ ਏਲਮਲਲੀ ਜਿਹੜੀ ਸ਼ਿਕਾਇਤ ਸੀ ਗਲੀ ਦੀ ਸਾਡੀ ਬੜੀ ਹਜੇ ਵੀ ਨਹੀਂ ਸੀ ਸਿਰੇ ਲੱਗੀ ਸਹੀ ਰਿਪੋਰਟ ਇਹਨਾਂ ਨੇ ਦਿੱਤੀ ਅਸੀਂ ਉਹ ਦੁਬਾਰਾ ਵੀ ਕੀਤੀ ਹੈਗੀ ਵੀ ਇਹ ਹੈ ਅਸੀਂ ਜਦੋਂ ਕਿ ਇਹ ਵਿਜੀਲੈਂਸ ਨੂੰ ਵੀ ਫੜੇ ਗਏ ਹਜੇ ਪਰ ਹਜੇ ਵੀ ਇਹ ਥੱਗ ਦਿੱਤਾ ਕਰਨੋਂ ਕਈ ਅਨਸਰ ਛਰਾਰਤੀ ਆ ਉਹ ਹਟਦੇ ਨਹੀਂ ਜੀ ਨਹੀਂ ਲੱਗਦਾ ਹੁਣ ਵੀ ਹੱਲ ਹੋ ਜੂਗਾ ਕੁਝ ਦੇਖੋ ਸਰਕਾਰ ਜਿਹੜੀ ਇਹਨੇ ਹੱਲ ਕਰਨਾ ਚਾਹੁੰਦਾ ਸੀ ਸਰਕਾਰ ਨੂੰ ਐਡਾ ਵੱਡਾ ਮੁੱਦਾ ਫੜ ਕੇ ਦਿੱਤਾ ਹੈਗਾ ਤੇ ਸਰਕਾਰ ਭ੍ਰਿਸ਼ਟਾਚਾਰ ਦੇ ਅੰਗੇਸਟ ਵੀ ਬੋਲ ਰਹੀ ਹੈ ਪਰ ਸਰਕਾਰ ਨੇ ਹਜੇ ਤੱਕ ਇਹਨਾਂ ਦੇ ਖਿਲਾਫ ਆਪ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਪ੍ਰਧਾਨ ਜੀ ਐਨਓਸੀ ਦੇ ਨਾਂ ਤੇ ਪਹਿਲਾਂ ਵੀ ਇਨਕੁਆਰੀ ਲੱਗੀ ਸੀ ਉਹਦੇ ਚ ਕੀ ਬਣਿਆ ਜੀ ਪਹਿਲਾਂ ਨਹੀਂ ਇਨਕੁਆਰੀ ਜਿਹੜੀ ਸੀਗੀ ਉਹ ਏਡੀਸੀ ਤੱਕ ਹੀ ਜਾਂ ਡੀਸੀ ਤੱਕ ਹੀ ਸੀਮਤ ਰਹਗੀ ਇਹ ਜਿਹੜਾ ਹੁਣ ਸਾਡਾ ਲੋਕਲ ਬਾਡੀ ਹਰ ਦਫ਼ਤਰ ਦਾ ਵਿਜੀਲੈਂਸ ਦਫ਼ਤਰ ਹੈ ਉਹ ਕਰਨਾ ਆ ਰਹੇ ਨੇ ਪਹਿਲਾਂ ਜਿਹੜੀਆਂ ਸ਼ਿਕਾਇਤਾਂ ਸੀ ਇੱਥੇ ਦੱਬੀਆਂ ਰਹਿ ਗਈਆਂ ਤੇ ਇਹਨੂੰ ਕਿਸੇ ਨੇ ਦੁਬਾਰਾ ਇਹ ਹਟਾਈ ਆ ਇਸ ਕਰਕੇ ਹੁਣ ਸਾਰਾ ਪਰਦਾ ਪਾਸ਼ ਹੋਊਗਾ